ਸਤਿ ਸ਼੍ਰੀ ਅਕਾਲ ਜੀ ਸਵਾਗਤ ਕਰਦੇ ਹਾਂ ਤੁਹਾਡਾ ਵੀਐਸ ਮੋਟਰ ਗੇਜ ਬਰਨਾਲਾ ਸਿਟੀ ਵੱਲੋਂ ਅੱਜ ਦੀ ਵਰਕ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਣੇ ਆ ਗੱਡੀ ਟੋਟਾ ਦੀ ਫਾਰਚੰਡਰ ਫਾਰਚੰਡਰ ਦਾ ਆਪਾਂ ਕੀ ਕੀ ਕੰਮ ਕਰਨਾ ਆਪਾਂ ਪਹਿਲਾਂ ਤੁਹਾਨੂੰ ਉਹ ਦੱਸ ਦਈਏ ਆਪਾਂ ਇਹਦੇ ਜਿੰਨੇ ਵੀ ਪਲਾਸਟਿਕ ਪਾਰਟ ਨੇ ਜਿਵੇਂ ਕਿ ਬੰਪਰ ਤੇ ਵਿੰਡੋਆਂ ਦੇ ਉੱਪਰ ਲੱਗੀਆਂ ਹੋਈਆਂ ਐਕਸਟਰਾ ਸੈਸਰੀਆਂ ਕੁਆਟਰ ਪਿੰਨ ਦੀਆਂ ਲਗਾਈਆਂ ਵਿੰਡੋਆਂ ਦੀਆਂ ਲਗਾਈਆਂ ਇੰਟਰਾ ਦੀਆਂ ਲਗਾਈਆਂ ਟੋਟਲ ਲਾ ਕੇ ਜਿੰਨਾ ਇਹਦਾ ਪਲਾਸਟਿਕ ਜਿਹੜਾ ਪਾਰਟ ਗੱਡੀ ਦਾ ਉਹ ਆਪਾਂ ਸਾਰਾ ਦੁਬਾਰਾ ਰੀਪੇਂਟ ਕਰਨਾ ਤੇ ਕੁਝ ਪੀਸਾਂ ਦੀ ਟਚ ਸੰਤਮਾਪੁਰ ਸ਼ਾਹੀ ਚਾਰਲਸ ਨੂੰ ਪ੍ਰਾਪਤਤਾ ਦੀ ਪਿੰਡ ਧੂਰਕੋਟ ਤੋਂ ਤੇ ਬਾਈ ਜੀ ਦਾ ਕੁਝ ਦਿਨ ਪਹਿਲਾਂ ਆਪਾਂ ਨੂੰ ਫੋਨ ਕਾਲ ਆਈ ਇਹਨਾਂ ਨੇ ਕਿਹਾ ਕਿ ਬਾਈ ਜੀ ਅਸੀਂ ਸੋਸ਼ਲ ਮੀਡੀਆ ਦੇ ਉੱਪਰ ਤੁਹਾਡੇ ਕੰਮ ਦੀ ਲਗਾਤਾਰ ਪੈਂਦੀਆਂ ਵੀਡੀਓ ਨੂੰ ਦੇਖ ਕੇ ਅਸੀਂ ਡਿਸੀਜਨ ਲਿਆ ਕਿ ਅਸੀਂ ਵੀ ਆਪਣੀ ਗੱਡੀ ਦਾ ਕੰਮ ਤੁਹਾਡੇ ਕੋਲ ਕਰਵਾਉਣਾ ਆਪਾਂ ਇਹਨਾਂ ਨੂੰ ਕੰਮ ਦੀ ਜਿਹੜੀ ਹੈਗੀ ਆ ਉਹ ਡੇਟ ਦਿੱਤੀ ਚਲੋ ਇਹਨਾਂ ਨੇ ਗੱਡੀ ਆਪਣੇ ਕੋਲ ਕੰਮ ਤੇ ਭੇਜ ਦਿੱਤੀ ਤੇ ਆਪਾਂ ਕੰਮ ਦੀ ਸਟਾਰਟਿੰਗ ਕਿੱਦਾਂ ਕੀਤੀ ਤੇ ਕਿੱਥੇ ਜਾ ਕੇ ਜਿਹੜੀ ਹੈਗੀ ਆ ਕੰਮ ਦੀ ਲਾਸਟ ਫਰਾ ਦੇ ਉੱਤੇ ਐਂਡ ਹੋਇਆ ਹੈ ਜਿਹੜਾ ਉਹ ਤੁਹਾਨੂੰ ਸਾਰਾ ਕੁਝ ਵੀਡੀਓ ਦੇ ਵਿੱਚ ਦੇਖਣ ਨੂੰ ਮਿਲ ਤਦਨ ਬਖਰੀਆ ਤੁਸੀਂ ਆਪ ਖੁਦ ਵੀਡੀਓ ਦੇ ਵਿੱਚ ਚੈੱਕ ਕਰੋ ਤੁਹਾਨੂੰ ਆਪਣਾ ਕੰਮ ਵਧੀਆ ਲੱਗਦਾ